ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਆ ਦੋਸਤੋ, ਪਿੰਡ ਬੰਬੀਹਾ ਭਾਈ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਅੱਜ ਦੀ ਵੀਡੀਓ ਵਿੱਚ ਬਾਈ ਕੋਲ ਤਿੰਨ ਨਗ ਆ। ਇੱਧਰਲੇ ਪਾਸੇ ਇੱਕ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਸੂਈ ਸਵਾਈ ਵਹਿੜ ਆ ਗਈ ਦੋਸਤੋ, ਤਾਜੀ ਸੂਈ ਆ। ਤੇ ਇੱਧਰਲੇ ਪਾਸੇ ਦੋਸਤੋ ਦੋ ਪਾਲਣ ਦੇ ਕੰਮ ਦੀਆਂ ਵੱਛੀਆਂ ਆਈਆਂ। ਗੱਲਬਾਤ ਡਿਟੇਲ ਮਾਲਕਾਂ ਤੋਂ ਲੈ ਲਾਂਗੇ, ਤਸੱਲੀ ਪਰਖ ਤੁਸੀਂ ਇਹਨਾਂ ਦੀ ਇੱਥੇ ਆ ਕੇ ਕਰਨੀ ਹੈ। ਜਾਣਕਾਰੀ ਮਾਲਕਾਂ ਤੋਂ ਲੈ ਲੈਣ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਕੁਲਦੀਪ, ਪਿੰਡ ਬੰਬੀਹਾ,
ਹਾਂਜੀ। ਹਾਂਜੀ, ਮੋਬਾਈਲ ਨੰਬਰ ਬੋਲ ਦਿਓ ਜੀ।
98725 44357।
ਠੀਕ ਹੈ ਜੀ, ਠੀਕ ਆ। ਨੰਬਰ ਦੋਸਤੋ ਬਾਕੀ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਇੱਕ ਨੰਬਰ ਜੀ, ਇਧਰੋਂ ਵੱਛੀਆਂ ਤੋਂ ਸ਼ੁਰੂ ਕਰ ਲਈਏ। ਕਿੰਨੀ ਕੁ ਉਮਰ ਹੋਊਗੀ ਜੀ ਇਹਨਾਂ ਦੀ?
ਇਹ ਮੇਰੇ ਹਿਸਾਬ ਨਾਲ 8-8 ਮਹੀਨੇ ਹੈ, 6-7 ਮਹੀਨੇ, 7 ਮਹੀਨੇ।
ਠੀਕ ਹੈ, 6-7 ਮਹੀਨੇ ਦੀ ਹੈ। ਠੀਕ ਆ। ਤੇ ਥਣ ਚਾਰ ਚਾਰ ਹੀ ਹੈ ਜੀ ਇਹਨਾਂ ਦੇ?
ਚਾਰ ਚਾਰ ਜਮਾਂ ਚੈੱਕ ਕਰ ਸਕਦਾ ਅਗਲਾ।
ਠੀਕ ਆ। ਲਓ ਦੋਸਤੋ, ਵੱਛੀਆਂ ਦੇ ਪਹਿਲਾਂ ਤੁਸੀਂ ਕੱਦ ਕਾਠ ਚੈੱਕ ਕਰ ਲਓ, ਖੋਨੀ ਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਓ। ਬੱਚੀ ਹੈ ਜੇ। ਥਣ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ। ਥਣ ਸੋਹਣਾ ਥਣ ਆ ਦੋਸਤੋ, ਗੁਲਾਬੀ ਥਣ, ਚਾਰ ਹੀ ਥਣ, ਕੋਈ ਫੋੜਛਾ ਨਹੀਂ। ਇਧਰਲੇ ਪਾਸੇ ਦੂਜਾ ਬੱਚਾ ਆ ਗਿਆ। ਤੇ ਤੋਰੇ ਤਾਰੇ ਦੀਆਂ ਜੀ ਕਿਵੇਂ ਸੈੱਟ ਆ ਜੀ?
ਤੋਰੇ ਤਾਰੇ ਦੀਆਂ ਪੂਰੀਆਂ ਵਧੀਆ।
ਰਹਿਣ ਦੇ ਇਹਨਾਂ ਨੂੰ ਤੋਰਨ ਨੂੰ?
ਨਾ ਨਾ, ਕੋਈ ਚੱਕਰ ਨਹੀਂ।
ਠੀਕ ਆ, ਸਹੀ।
ਉਹ ਆ ਕੇ ਜੇ ਉਹ ਵੇਖਣੀ ਹੋ ਤਾਂ ਤੋਰ ਵੀ ਸਕਦਾ।
ਠੀਕ ਆ। ਤੇ ਇਹਨਾਂ ਦਾ ਕੋਈ ਰਿਕਾਰਡ ਵਗੈਰਾ ਹੈਗਾ ਕਿ ਨਹੀਂ ਆਪਣੇ ਕੋਲੇ?
ਰਿਕਾਰਡ ਤਾਂ ਕੋਈ ਨਹੀਂ।
ਠੀਕ ਆ। ਤੇ ਮੁੱਲ ਕੀ ਕਰਨਾ ਜੀ ਇਹਨਾਂ ਦਾ? ਕਿ ਫੋਨ ਤੇ।
ਬੋਲ ਫੋਨ ਤੇ।
ਠੀਕ ਆ। ਮੁੱਲ ਜਿਹੜਾ ਦੋਸਤੋ ਰਹਿਣ ਵਾਲਾ ਫੋਨ ਤੇ। ਵੱਛੀਆਂ ਚੰਗੀਆਂ, ਕੁਆਲਿਟੀ ਚੰਗੀ ਆ, ਪਾਲਣ ਦੇ ਕੰਮ ਦੀਆਂ। ਤੇ ਅੱਗੇ ਆ ਜਾਈਏ ਜੀ ਆਪਾਂ ਜਿਹੜੀ ਆਪਾਂ ਗੱਲ ਕਰੀ ਸੀ ਸੂਈ ਸਵਾਈ ਵੈੜ ਬਾਰੇ, ਸਾਹਮਣੇ ਦੇਖ ਰਹੇ ਜੀ, ਉਹ ਕਿੰਨਵਾਂ ਸੂਆ ਸੂਈ ਹੈ ਜੀ?
ਪਹਿਲਣ।
ਅੱਛਾ, ਪਹਿਲਣ। ਕਦੋਂ ਦੀ ਸੂਈ ਹੈ ਜੀ?
ਇਹਨੂੰ ਹੋ ਗਏ 25 ਕੁ ਦਿਨ।
25 ਕੁ ਦਿਨ ਹੋ ਗਏ।
ਹਾਂ, 16 ਮਹੀਨੇ ਦੀ ਵੱਛੀ ਹੈ ਇਹ।
ਠੀਕ ਆ। ਅੱਛਾ, 16 ਮਹੀਨਿਆਂ ਦੀ ਵੱਛੀ ਆ।
16 ਮਹੀਨੇ ਵੱਛੀ ਸੂਈ ਹੈ।
ਅੱਛਾ, ਫਿਰ ਤਾਂ ਟਾਈਮ ਨਾਲ ਹੀ ਸੂਪੀ, ਪਹਿਲਾਂ ਹੀ ਸੂਪੀ ਹੈ ਨਾ?
ਹਾਂ ਹਾਂ, ਛੋਟੀ ਬਣ ਗਈ।
ਅੱਛਾ, ਛੋਟੀ ਬਣ ਗਈ ਸੀ।
ਹਾਂ,
ਠੀਕ ਆ। ਮਤਲਬ ਦੰਦੋਂ ਫਿਰ ਖੀਰੀ ਹੋਊਗੀ ਇਹ?
ਖੀਰੀ ਖੀਰੀ
ਖੀਰੀ। ਠੀਕ ਆ। ਤੇ ਬੱਚਾ ਕੀ ਹੈ ਜੀ?
ਵੱਛੀ ਆ ਮਗਰ।
ਅੱਛਾ, ਕਿਹੜੀ ਵੱਛੀ ਹੈ ਜੀ?
ਆ ਆ ਖੜੀ ਹੈ ਕਾਲੇ ਰੰਗ।
ਅੱਛਾ, ਕਾਲੇ ਰੰਗ ਦੀ। ਠੀਕ ਆ। ਮਤਲਬ ਆਪ ਵੀ ਹਜੇ ਛੋਟੀ ਵੱਛੀ ਹੈ ਤੇ ਮਗਰ ਵੀ ਚੰਗੀ ਵੱਛੀ ਆ।
ਹਾਂ,
ਠੀਕ ਆ। ਲਓ ਦੋਸਤੋ, ਆਪ ਵੀ ਵੱਛੀ ਹੈ ਤੇ ਮਗਰ ਵੀ ਚੰਗੀ ਵੱਛੀ ਆ। ਤੇ ਜੇਰ ਜੂਰ ਦੀ ਕਿਵੇਂ ਜੀ?
ਜੇਰ ਜੂਰ ਪਈ ਹੈ ਵਧੀਆ।
ਓਕੇ ਆ। ਤੇ ਇਸ ਟਾਈਮ ਜੀ ਦੁੱਧ ਕਿੰਨਾ ਹਾਜ਼ਰ ਆ ਦੋਨਾਂ ਟਾਈਮਾਂ ਦਾ ਜੀ?
ਓਕੇ ਜਮਾ। ਦੁੱਧ 10 ਕਿਲੋ। ਹਾਂਜੀ, ਦੋ ਟਾਈਮ।
ਦੋ ਟਾਈਮ ਅਗਲਾ ਚਵਾਈ ਕਰ ਸਕਦਾ ਜੀ?
ਹਾਂ, ਕਰ ਜਮਾ ਸਾਫ ਕੱਢੀ ਕਿਤੇ।
ਚਵਾਈ ਚੁਈ ਦੀ ਥਣਾਂ ਥੁਣਾਂ ਦੀ ਤੋਰਿਓ ਮਾੜਾ ਜਿਹਾ, ਕਢਾ ਦੂ ਗੇੜਾ। ਲਓ ਦੋਸਤੋ, ਇਹ ਆ ਗਿਆ ਨਵਾਂ ਹਾਣ ਦੋਸਤੋ, ਪਹਿਲਾ ਸੂਆ, 16 ਮਹੀਨਿਆਂ ਦੀ ਖੀਰੀ ਵੱਛੀ ਜਿਹੜੀ ਸੂਪੀ। ਅਡਰ ਬੜਾ ਸੋਹਣਾ ਦੋਸਤੋ, ਮਗਰ ਇਹਦੇ ਵੱਛੀ ਆਪ ਵੀ ਇਹ ਵੱਛੀ ਹੋਈ ਹੈ ਦੋਸਤੋ ਹਜੇ, ਕਿਉਂਕਿ ਹਜੇ ਉਮਰ ਵੀ ਇਹਦੀ ਛੋਟੀ ਹੈ। ਦੁੱਧ ਜਿਹੜਾ ਇਸ ਟਾਈਮ 10 ਲੀਟਰ ਹਾਜ਼ਰ ਆ ਦੋਨਾਂ ਟਾਈਮਾਂ ਦਾ, ਜਿਹੜਾ ਤੁਸੀਂ ਦੋ ਟਾਈਮ ਇੱਥੇ ਚਵਾਈ ਕਰ ਸਕਦੇ ਹੋ। ਬਾਕੀ ਸੋਹਣਾ ਥਣ ਆ, ਗੁਲਾਬੀ ਥਣ ਆ, ਤੁਹਾਨੂੰ ਬਾਹਰ ਤੋਰ ਕੇ ਜ਼ਰੂਰ ਦਿਖਾਉਂਦੇ ਇਹਦਾ ਤੋਰਾ। ਬਿਊਟੀ ਦੇ ਪੱਖ ਤੋਂ ਵੀ ਚੰਗੀ ਹੈ ਦੋਸਤੋ। ਤੇ ਕੱਦ ਕਾਠ ਜਿਹੜਾ ਤੁਸੀਂ ਮਾਲਕਾਂ ਦੇ ਕੱਦ ਕਾਠ ਤੋਂ ਤੁਸੀਂ ਆਈਡੀਆ ਲਾ ਸਕਦੇ ਹੋ। ਫੇਸ ਕੁਆਲਿਟੀ ਇਹਦੀ ਬੜੀ ਪਿਆਰੀ ਆ। ਤੋਰਾ ਤੁਸੀਂ ਇਹਦਾ ਚੈੱਕ ਕਰ ਹੀ ਲਿਆ। ਤੋਰੇ ਦੀ ਦੋਸਤੋ ਘੋੜੇ ਵਰਗੀ ਹੈ, ਬੱਚਾ ਹੀ ਆ ਦੋਸਤੋ, ਤੁਹਾਨੂੰ ਪਤਾ ਜੇ ਚੌੜ ਕਰਦੀ। ਬੰਦ ਹੋ ਜੀ, ਬੰਦ। ਠੀਕ ਆ। ਬਾਕੀ ਦੋਸਤੋ ਗੁਲਾਬੀ ਥਣ ਆ, ਸੋਹਣਾ ਥਣ ਆ। ਤੇ ਦੁੱਧ ਜਿਹੜਾ ਹਮੇਸ਼ਾ ਗੱਲ ਐਡ ਆਉਂਦੀ ਤੁਹਾਡੀ ਸੇਵਾ ਤੇ ਸਮਝਦਾ ਰਹਿਣ ਵਾਲਾ ਗਾ, ਪਰ ਜਿੰਨਾ ਮਾਲਕਾਂ ਨੇ ਦੱਸਿਆ ਇੱਥੇ ਰੈਡੀ ਆ, ਤਿਆਰ ਆ, ਓਨਾ ਤੁਸੀਂ ਦੋ ਡੰਗ ਮਾਲਕਾਂ ਦੇ ਘਰੇ ਚੋ ਸਕਦੇ ਹੋ। ਤੇ ਮੁੱਲ ਆਪਾਂ ਪੁੱਛ ਲੈਂਦੇ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਬੋਲਿਆ ਤਾਂ ਫੋਨ ਤੇ ਹੀ ਕਰਾਂਗੇ।
ਠੀਕ ਆ। ਇਹਦਾ ਮੁੱਲ ਵੀ ਜਿਹੜਾ ਦੋਸਤੋ ਫੋਨ ਤੇ ਰਹਿਣ ਵਾਲਾ ਗਾ। ਬਾਕੀ ਸੌਦਾ ਤੁਸੀਂ ਲਾਉਣਾ, ਨੰਬਰ ਥੱਲੇ ਸਕਰੀਨ ਤੇ, ਮਾਲਕਾਂ ਨਾਲ ਸੰਪਰਕ ਕਰ ਲਿਓ। ਲਾਸਟ ਤੱਕ ਦੇਖਣ ਲਈ ਧੰਨਵਾਦ।